ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜੋ ਵੀ ਮੱਥਾ ਟੇਕ ਕੇ ਜਾਂਦਾ, ਕਦੀ ਖਾਲੀ ਨਹੀਂ ਜਾਂਦਾ। ਤੇ ਅਸੀਂ ਸ਼ੁਰੂ ਤੋਂ ਹੀ ਬਾਬਾ ਦੀਪ ਸਿੰਘ ਜੀ ਤੇ ਸਾਡਾ ਅਟੁੱਟ ਵਿਸ਼ਵਾਸ ਆ। ਇੱਥੇ ਜੋ ਵੀ ਆਉਂਦਾ ਹੈ, ਝੋਲੀਆਂ ਭਰ ਕੇ ਖਜ਼ਾਨੇ ਲੈ ਕੇ ਜਾਂਦਾ ਹੈ। ਇੱਥੇ ਕੋਈ ਖਾਲੀ ਨਹੀਂ ਆਉਂਦਾ।
ਤੇ ਬਾਬਾ ਦੀਪ ਸਿੰਘ ਦਾ ਅ, ਸ਼ਹੀਦੀ ਗੁਰਪੁਰਬ ਆ ਰਿਹਾ, ਕੀ ਕਹਿਣਾ ਚਾਹੋਗੇ?
ਮੈਂ ਤੇ ਇਹੀ ਕਹਾਂਗੀ ਕਿ ਸਾਰੀ ਸੰਗਤ ਹੁੰਮ ਹੁਮਾ ਕੇ ਪਹੁੰਚੇ ਤੇ ਬਾਬਾ ਜੀ ਦੇ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਵੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ।
ਕੀ ਸਮਝੋ, ਕਿੰਨੀ ਵੱਡੀ ਆਸਥਾ ਦਾ ਕੇਂਦਰ ਹੈ?
ਇਹ ਬਹੁਤ ਵੱਡੀ ਆਸਥਾ ਦਾ ਕੇਂਦਰ ਹੈ ਕਿ ਇਹਦਾ ਕੋਈ ਨਾ ਕੁਝ ਕਹਿ ਨਹੀਂ ਸਕਦੇ, ਕੋਈ ਜਵਾਬ ਨਹੀਂ ਹੈਗਾ।
ਜਿਹੜੀ ਫੁੱਲਾਂ ਦੀ ਸਜਾਵਟ ਹੋ ਰਹੀ, ਕੀ ਕਹਿਣਾ ਚਾਹੋਗੇ?
ਫੁੱਲਾਂ ਦੀ ਤੇ ਚਲੋ ਬਾਬਾ ਜੀ ਦਾ ਸ਼ਹੀਦੀ ਦਿਹਾੜਾ ਹੈ, ਇੱਥੇ ਵਾਹਿਗੁਰੂ ਜੀ ਦੇ ਦਰਸ਼ਨ ਦੇ ਲੋਕੀ ਦਰ ਤੇ ਦਰਸ਼ਨ ਕਰਨ ਆਉਂਦੇ ਨੇ, ਸਜਾਵਟ ਹੁੰਦੀ ਹੈ, ਧੂਮ-ਧਾਮ ਨਾਲ ਮਨਾਇਆ ਜਾਂਦਾ।
ਤੇ ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੇ ਖੇਤ। ਐਸੇ ਮਹਾਬਲੀ ਯੋਧੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਤਿੰਨਾਂ ਦਾ ਪਾਵਨ ਸ਼ਹੀਦੀ ਦਿਹਾੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਤੇ ਸੰਗਤਾਂ ਦੇ ਸਹਿਯੋਗ ਵੱਲੋਂ ਬੜੀ ਸ਼ਰਧਾ ਭਾਵਨਾ ਅਤੇ ਸਤਿਕਾਰ ਸਹਿਤ ਮਨਾਇਆ ਜਾ ਰਿਹਾ। ਇਸ ਪਾਵਨ ਦਰਬਾਰ ਵਿਖੇ ਸੰਗਤਾਂ ਝੋਲੀਆਂ ਭਰਨ ਆਉਂਦੀਆਂ ਨੇ। ਇਹ ਦਰ ਹੀ ਬੜਾ ਤਗੜਾ ਹੈ ਬਾਬਾ ਜੀ ਦਾ, ਜਿੱਥੇ ਕਿ ਇਸ ਦਰ ਤੋਂ ਕੋਈ ਖਾਲੀ ਨਹੀਂ ਜਾਂਦਾ ਜੀ।
ਤੇ ਬਸ ਤੁਸੀਂ ਕੀ ਕਰਨ ਆਏ ਹੋ ਅੱਜ ਇੱਥੇ?
ਅਸੀਂ ਵੀ ਇਹੀ ਸੰਗਤ ਦੀ ਸਭ ਦੇ ਭਲੇ ਦੀ ਅਰਦਾਸ ਕੀਤੀ ਹੈ ਜੀ, ਨਤਮਸਤਕ ਹੋਣ ਆਏ ਆ ਪਾਵਨ ਦਰਬਾਰ ਤੇ, ਤਾਂ ਸੰਗਤਾਂ ਦਾ ਜਿਹੜਾ ਠਾਠਾ ਮਾਰਦਾ ਇਕੱਠ ਤੁਸੀਂ ਦੇਖ ਸਕਦੇ ਹੋ ਜੀ।
ਤੇ ਪਰਸੋਂ ਵੀ ਰੌਣਕਾਂ ਲੱਗਣਗੀਆਂ?
ਪੂਰੀਆਂ ਜੀ, ਸੰਗਤਾਂ ਦਾ ਠਾਠਾ ਮਾਰਦਾ ਇਕੱਠ ਹੈ ਜੀ।
ਫੁੱਲਾਂ ਨਾਲ ਜਿਹੜਾ ਸਜਾਇਆ ਗਿਆ, ਕੀ ਕਹਿਣਾ ਚਾਹੋਗੇ?
ਬਹੁਤ ਹੀ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਲੱਗ ਰਿਹਾ, ਖੁਸ਼ ਦਿਲ ਜਿਹੜਾ ਖੁਸ਼ੀ ਨਾਲ ਹੋਇਆ ਪਿਆ ਜੀ।
ਮੈਂ ਬਾਬਾ ਜੀ ਦੇ ਦਰਸ਼ਨ ਕਰਕੇ ਆਇਆ ਅੰਦਰ, ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਦੇ। ਬਹੁਤ ਹੀ ਵਧੀਆ ਫੁੱਲਾਂ ਦੀ ਸਜਾਵਟ ਕੀਤੀ ਗਈ ਹੈ। ਮੈਂ ਬੇਨਤੀ ਕਰਦਾ ਸਾਰੀ ਸੰਗਤ ਨੂੰ, ਪੰਦਰਾਂ ਤਰੀਕ ਨੂੰ ਧੁੰਮ ਧਮਾਮ ਨਾਲ ਮਨਾਇਆ ਜਾ ਰਿਹਾ ਬਾਬਾ ਦੀਪ ਸਿੰਘ ਦਾ ਸ਼ਹੀਦੀ ਦਿਹਾੜਾ। ਸੋ ਕਿਰਪਾ ਕਰਕੇ ਬੇਨਤੀ ਤੁਹਾਡੇ ਸਾਰੇ ਸੰਗਤ ਦੇ ਅਗਾੜੀ ਕਿ ਕਿਰਪਾ ਕਰਕੇ ਦਰਸ਼ਨ ਕਰਨ ਦੀ ਕਿਰਪਾਲਤਾ ਕੀਤੀ ਜਾਏ।
ਕਿੱਡੀ ਕੁ ਵੱਡੀ ਜਗ੍ਹਾ ਹੈ ਅੱਜ ਇੱਥੇ?
ਬਹੁਤ ਵਧੀਆ, ਬੜਾ ਵਧੀਆ ਉਪਰਾਲਾ ਬਾਬਾ ਜੀ ਦਾ, ਬੜੀ ਕਿਰਪਾ ਬਾਬਾ ਜੀ ਦੀ, ਜੋ ਮੰਗਦੇ ਆ ਸਭ ਪੂਰਾ ਹੁੰਦਾ ਹੈ।
ਕਿੱਥੋਂ ਕਿੱਥੋਂ ਸੰਗਤਾਂ ਆਉਂਦੀਆਂ?
ਬਹੁਤ ਦੂਰੋਂ ਦੂਰੋਂ, ਜਲੰਧਰ, ਚੰਡੀਗੜ੍ਹੋਂ, ਸਭ ਬੰਨਿਓ ਸੰਗਤਾਂ ਆ ਰਹੀਆਂ ਦਰਸ਼ਨ ਦੀਦਾਰ ਕਰਨ। ਬਹੁਤ ਹੀ ਕਿਰਪਾ ਬਾਬਾ ਜੀ ਦੀ।
ਤੇ ਸ਼ਹੀਦੀ ਦਿਵਸ ਤੇ ਕਿੰਨਾ ਰਸ਼ ਹੋਏਗਾ?
ਬਹੁਤ ਜ਼ਿਆਦਾ, ਬਾਬਾ ਜੀ ਦੀ ਫੁੱਲ ਕਿਰਪਾ ਹੋਊਗੀ ਜਿੱਥੇ ਤੱਕ। ਤੇ ਆਪ ਜੀ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਸ਼ਹੀਦੀ ਦਿਹਾੜੇ ਤੇ ਜ਼ਰੂਰ ਜੀ ਆਓ।
ਧੰਨ ਧੰਨ ਬਾਬਾ ਦੀਪ ਸਿੰਘ ਦਾ ਦਿਹਾੜਾ ਜਿਹੜਾ ਜੀ ਬਹੁਤ ਸ਼ਰਧਾ ਨਾਲ ਮਨਾਇਆ ਜਾਂਦਾ। ਅੰਦਰ ਬਹੁਤ ਸੋਹਣੀ ਫੁੱਲਾਂ ਦੀ ਬਾਰਿਸ਼ ਹੋਈ ਆ, ਵਰਖਾ ਜਾਣੀ ਕਿ ਕੀਤੀ ਆ। ਇਹ ਬਹੁਤ ਕਰਮਾਂ ਭਾਗਾਂ ਵਾਲੇ ਪੁੱਤਰ ਦਿਹਾੜਾ ਜਿਹੜਾ ਹਰ ਸਾਲ ਮਨਾਇਆ ਜਾਂਦਾ ਜੀ।
ਕਿੱਥੋਂ ਕਿੱਥੋਂ ਲੋਕੀ ਇੱਥੇ ਮੱਥਾ ਟੇਕਣ ਆਉਂਦੇ ਆ?
ਬੜੀ ਬੜੀ ਦੂਰੋਂ ਆਉਂਦੇ ਜੀ, ਬਠਿੰਡਾ, ਸਾਬੋ ਕੀ ਤਲਵੰਡੀ, ਫਿਰੋਜ਼ਪੁਰ, ਸਾਰੇ ਜਿਹੜਾ ਹੁਸ਼ਿਆਰਪੁਰ, ਪਠਾਨਕੋਟ, ਸਾਰਿਆਂ ਤੋਂ ਆਉਂਦੇ ਆ ਜੀ।
ਇਹੋ ਜਿਹਾ ਨਜ਼ਾਰਾ ਕਿਤੇ ਵੇਖਣ ਨੂੰ ਮਿਲਦਾ ਜੀ?
ਨਹੀਂ, ਬਹੁਤ ਘੱਟ ਮਿਲਦਾ ਜੀ, ਇੱਥੇ ਜ਼ਿਆਦਾ ਮਿਲਦਾ ਨਜ਼ਾਰਾ ਜੀ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਬਚਨ ਹਨ, ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਐਸੇ ਸੰਤ ਮਹਾਬਲੀ ਯੋਧੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਮਨਾਉਂਦੇ ਹੋਏ ਸਿੱਖ ਪੰਥ ਦੀ ਸਿਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਨੇਜਰ ਸ੍ਰੀ ਦਰਬਾਰ ਸਾਹਿਬ ਜੀ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਪਾਵਨ ਸਥਾਨਾਂ ਤੇ ਅੱਜ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋ ਚੁੱਕੇ ਹਨ।
ਔਰ ਜਿਨ੍ਹਾਂ ਦੇ ਭੋਗ ਪਰਸੋਂ ਕਰੀਬ ਸਾਢੇ ਅੱਠ ਵਜੇ ਪਾਏ ਜਾਣਗੇ। ਔਰ ਇਸ ਦਿਨ ਜੋ ਹੁਕਮਨਾਮਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਬਖਸ਼ਿਸ਼ ਹੋਵੇਗਾ, ਉਸ ਦੀ ਕਥਾ ਸਿੰਘ ਸਾਹਿਬ ਜੀ ਕਰਨੀ ਆ। ਉਪਰੰਤ ਸੁੰਦਰ ਦੀਵਾਨ ਸਜਣੇ ਹਨ। ਸਜੇ ਹੋਏ ਦੀਵਾਨਾਂ ਦੇ ਅੰਦਰ ਗੁਰੂ ਘਰ ਦੇ ਰਾਗੀ, ਢਾਡੀ, ਕਵੀਸ਼ਰ ਸਾਹਿਬਾਨ, ਸਿੰਘ ਸਾਹਿਬਾਨ, ਹੈੱਡ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅਤੇ ਹੋਰ ਪੰਥ ਪ੍ਰਸਿੱਧ ਜਿਹੜੀਆਂ ਸ਼ਖਸੀਅਤਾਂ ਹਨ, ਗੁਰੂ ਘਰ ਦੀਆਂ ਸੰਗਤਾਂ ਨੂੰ ਗੁਰ ਇਤਿਹਾਸ ਅਤੇ ਬਾਬਾ ਜੀ ਦੀ ਜੀਵਨੀ ਦੇ ਨਾਲ ਜੋੜਨਗੇ। ਸ਼ਹੀਦੀ ਦਿਹਾੜੇ ਸਮਾਗਮਾਂ ਨੂੰ ਮੁੱਖ ਰੱਖਦੇ ਹੋਇਆਂ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਸ਼ਹੀਦ ਗੰਜ ਸਿੰਘ ਦੇ ਪਾਵਨ ਦਰਬਾਰ ਅਤੇ ਸਮੁੱਚੇ ਹੀ ਕੰਪ ਜਿਹੜਾ ਕੰਪਲੈਕਸ ਹੈ, ਉਸ ਦੀ ਫੁੱਲਾਂ ਦੇ ਨਾਲ ਸਜਾਵਟ ਕੀਤੀ ਜਾ ਰਹੀ ਹੈ। ਵੱਡੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਹਨ, ਗੁਰੂ ਘਰ ਦੇ ਅੰਦਰ ਹਾਜ਼ਰੀਆਂ ਭਰ ਰਹੀਆਂ ਹਨ। ਸਰਬੱਤ ਦੇ ਭਲੇ ਦੀ ਅਰਦਾਸ ਹੋ ਰਹੀ ਹੈ ਔਰ ਬਾਬਾ ਦੀਪ ਸਿੰਘ ਸਾਹਿਬ ਜੀਆਂ ਵੱਲੋਂ ਜਿਹੜੀ ਦੁੱਤੀ ਸ਼ਹਾਦਤ ਦਿੱਤੀ ਦਿੱਤੀ ਗਈ ਹੈ, ਉਸ ਨੂੰ ਸੰਗਤ ਨਮਨ ਕਰਨ ਵਾਸਤੇ ਹਾਜ਼ਰੀਆਂ ਭਰ ਰਹੀ ਹੈ। ਮੈਨੇਜਮੈਂਟ ਵੱਲੋਂ ਸੰਗਤਾਂ ਦੀ ਆਮਦ ਨੂੰ ਮੁੱਖ ਰੱਖਦਿਆਂ ਹੋਇਆਂ, ਬਾਬਾ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਜਿਹੜੇ ਸਾਰੇ ਪ੍ਰਬੰਧ ਹਨ, ਬੜੇ ਸੁਚੱਜੇ ਢੰਗ ਨਾਲ ਕੀਤੇ ਜਾ ਰਹੇ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।